ਅੱਜ ਦੀ ਕੱਖਿਆ ਨੂੰ ਵੇਖਣ ਵਾਲੇ ਸਾਰੇ ਮੁੰਡੇ ਕੁੜੀਆਂ ਨੂੰ ਅਸ਼ੋਕ ਭਾਰਦਵਾਜ ਦੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਵਿਦਿਆਰਥੀਓ, ਸਾਡਾ ਵਿਸ਼ਾ ਚੱਲਿਆ ਹੋਇਆ ਸੀ ਪੱਠ ਨੰਬਰ 3, ਬੁੱਧੀਮਾਨ ਬਾਲਕ, ਲੋਕ ਕਥਾ। ਆ 8ਵੀਂ ਜਮਾਤ ਦੀ ਕਿਤਾਬ ਉਡਾਣ ਵਿੱਚੋਂ ਲਿਆ ਗਿਆ ਸੀ ਤੇ ਮਾਸਟਰ ਸਾਵਣ ਸਿੰਘ ਅੱਕਾਂਵਾਲੀ ਇਹਦੇ ਲੇਖਕ ਹਨ ਤੇ ਪੱਠ ਦਾ ਨਾਮ ਸੀ ਬੁੱਧੀਮਾਨ ਬਾਲਕ। ਕੀ? ਬੁੱਧੀਮਾਨ ਬਾਲਕ। ਇੱਕ ਵਾਰ ਕੀ ਹੋਇਆ ਸੀ, ਮੈਂ ਅੱਜ ਦੀ ਕੱਖਿਆ ਵਿੱਚ ਤੁਹਾਨੂੰ ਸਾਰਿਆਂ ਨੂੰ ਦੱਸਾਂਗਾ। ਇੱਕ ਦਿਨ ਬਿਰਬਲ ਆਪਣੇ ਘਰ ਜਾ ਰਿਹਾ ਸੀ। ਉਸਨੇ ਪਾਟੇ ਪੁਰਾਣੇ ਕੱਪੜਿਆਂ ਵਿੱਚੋਂ ਇੱਕ ਬੱਚਾ ਮਿਲਿਆ। ਉਸ ਨੂੰ ਪਾਟੇ ਪੁਰਾਣੇ ਕੱਪੜਿਆਂ ਵਿੱਚ ਇੱਕ ਬੱਚੇ ਨੂੰ ਦੇਖਿਆ। ਉਹ ਬੱਚਾ ਇੱਕ ਰੁੱਖ ਹੇਠਾਂ ਛਾਂ ਬੈਠ ਕੇ ਛੋਲੇ ਖਾ ਰਿਹਾ ਸੀ। ਰੁੱਖ ਹੇਠਾਂ ਛੋਲੇ ਖਾ ਰਿਹਾ ਸੀ। ਉਹ ਬੱਚਾ ਇੱਕ ਇੱਕ ਦਾਣਾ ਆਪਣੇ ਮੂੰਹ ਵਿੱਚ ਪਾ ਰਿਹਾ ਸੀ, ਇੱਕ ਇੱਕ ਦਾਣਾ ਮੂੰਹ ਵਿੱਚ ਪਾ ਰਿਹਾ ਸੀ। ਇਹ ਦੇਖ ਕੇ, ਜਦੋਂ ਬੱਚਾ ਇੱਕ ਇੱਕ ਦਾਣਾ ਮੂੰਹ ਵਿੱਚ ਪਾ ਰਿਹਾ ਸੀ, ਆਹ ਵੇਖ ਕੇ ਬਿਰਬਲ ਬੜਾ ਹੈਰਾਨ ਹੋਇਆ, ਬੜਾ ਹੈਰਾਨ ਹੋਇਆ। ਬਿਰਬਲ ਨੇ ਬੜਾ ਹੈਰਾਨ ਹੋਇਆ। ਬਿਰਬਲ ਨੇ ਬੜੇ ਅਚਰਜ ਨਾਲ ਬੱਚੇ ਨੂੰ ਪੁੱਛਿਆ ਕਿ ਬੇਟਾ, ਇੱਕ ਇੱਕ ਦਾਣਾ ਮੂੰਹ ਵਿੱਚ ਕਿਉਂ ਪਾ ਰਿਹਾ ਸੀ? ਜਦੋਂ ਉਹਨੂੰ ਵੇਖਿਆ ਕਿ ਬੱਚਾ ਇੱਕ ਇੱਕ ਦਾਣਾ ਮੂੰਹ ਵਿੱਚ ਪਾ ਰਿਹਾ ਸੀ, ਉਹਨੂੰ ਵੇਖ ਕੇ ਬੜਾ ਹੈਰਾਨ ਹੋਇਆ। ਉਹ ਬੱਚੇ ਦੇ ਕੋਲ ਜਾ ਕੇ ਉਹਨੂੰ ਪੁੱਛਿਆ, ਬੇਟਾ, ਤੁਸੀਂ ਇੱਕ ਇੱਕ ਦਾਣਾ ਮੂੰਹ ਵਿੱਚ ਕਿਉਂ ਪਾ ਰਿਹਾ ਸੀ? ਤੇ ਉਹ ਬੱਚਾ ਬੋਲਿਆ, ਸ਼੍ਰੀਮਾਨ ਜੀ, ਮੈਂ ਕਈ ਦਿਨਾਂ ਤੋਂ ਭੁੱਖਾ ਹਾਂ, ਕਈ ਦਿਨਾਂ ਤੋਂ ਭੁੱਖਾ ਹਾਂ। ਅੱਜ ਮੈਨੂੰ ਇਹ ਥੋੜ੍ਹੇ ਜਿਹੇ ਛੋਲੇ ਮਿਲੇ ਹਨ। ਜੇ ਮੈਂ ਇਹਨਾਂ ਨੂੰ ਇੱਕਦਮ ਖਾ ਜਾਵਾਂਗਾ ਤਾਂ ਸਾਡਾ ਸਮਾਂ ਕਿਵੇਂ ਲੰਘੇਗਾ? ਬੁੱਧੀਮਾਨ ਬੱਚੇ ਦਾ ਬੁੱਧੀਮਾਨ ਉੱਤਰ ਸੁਣ ਕੇ ਬਿਰਬਲ ਬੜਾ ਖੁਸ਼ ਹੋਇਆ। ਉਸ ਨੂੰ ਆਪਣੇ ਘਰ ਲੈ ਗਿਆ ਤੇ ਆਪਣੇ ਪੁੱਤਰ ਵਾਂਗ ਉਹਦੀ ਦੇਖਭਾਲ ਕਰਨ ਲੱਗਿਆ। ਇੱਕ ਦਿਨ ਕੀ ਹੋਇਆ ਸੀ? ਇੱਕ ਦਿਨ ਕੀ ਹੋਇਆ ਕਿ ਬਾਦਸ਼ਾਹ ਅਕਬਰ ਤੇ ਬਿਰਬਲ ਦਰਮਿਆਨ ਵਿਚਾਰ ਚਰਚਾ ਚੱਲ ਰਹੀ ਸੀ। ਇੱਕ ਦਿਨ ਕੀ ਹੋਇਆ, ਜਿਹੜੇ ਬਾਦਸ਼ਾਹ ਅਕਬਰ ਤੇ ਬਿਰਬਲ ਦਰਮਿਆਨ ਵਿਚਾਰ ਚਰਚਾ ਚੱਲ ਰਹੀ ਸੀ। ਬਾਦਸ਼ਾਹ ਅਕਬਰ ਨੇ ਬਿਰਬਲ ਨੂੰ ਸਵਾਲ ਕੀਤਾ ਕਿ ਉਹਨੂੰ ਕਹੇ, ਮੈਂ ਤੁਹਾਨੂੰ ਇੱਕ ਸਵਾਲ ਤੁਸੀਂ ਉਹਦਾ ਉੱਤਰ ਦਿਓ। ਸਵਾਲ ਕੀਤਾ, ਸੰਸਾਰ ਦੀ ਸਭ ਤੋਂ ਵੱਡੀ ਵਸਤੂ ਕੀ ਹੈ? ਬਿਰਬਲ ਉਸ ਦਾ ਉੱਤਰ ਨਾ ਦੇ ਸਕਿਆ। ਤਾਂ ਉਹਨਾਂ ਨੇ ਪੁੱਛਿਆ ਕਿ ਸੰਸਾਰ ਦੀ ਸਭ ਤੋਂ ਵੱਡੀ ਵਸਤੂ ਕੀ ਹੈ? ਤੇ ਬਿਰਬਲ ਉਸ ਦਾ ਉੱਤਰ ਨਾ ਦੇ ਸਕਿਆ। ਉਸਨੇ ਉਸ ਦਾ ਉੱਤਰ ਲੈਣ ਲਈ ਇੱਕ ਹਫ਼ਤੇ ਦਾ ਸਮਾਂ ਮੰਗਿਆ। तो उन्होंने पूछा ਕਿ ਬਾਦਸ਼ਾਹ ਅਕਬਰ ਨੇ ਬਿਰਬਲ ਨੂੰ ਪੁੱਛਿਆ ਕਿ ਸੰਸਾਰ ਦੀ ਸਭ ਤੋਂ ਵੱਡੀ ਵਸਤੂ ਕੀ ਹੈ? ਅਕਬਰ ਇਸ ਦਾ ਉੱਤਰ ਨਾ ਦੇ ਸਕਿਆ। ਉਸਨੇ ਇਸ ਦਾ ਸਵਾਲ ਦਾ ਉੱਤਰ ਦੇਣ ਲਈ ਇੱਕ ਹਫ਼ਤੇ ਦਾ ਸਮਾਂ ਮੰਗਿਆ। ਉਹਦੇ ਬਾਅਦ ਬਿਰਬਲ ਆਪਣੇ ਘਰ ਆ ਗਿਆ। ਘਰ ਆ ਗਿਆ। ਕੀ ਹੋਇਆ? ਘਰ ਆ ਕੇ ਬਿਰਬਲ ਨੇ ਬਹੁਤ ਸੋਚਿਆ, ਪਰ ਉਸ ਦਾ ਉੱਤਰ ਨਾ ਲੱਭ ਸਕਿਆ, ਉਸ ਦਾ ਉੱਤਰ ਨਾ ਮਿਲਿਆ। ਇਸ ਤਰ੍ਹਾਂ ਸੋਚਦੇ ਸੋਚਦੇ ਕੀ ਹੋਇਆ ਬਈ? ਸੋਚਦੇ ਸੋਚਦੇ, ਇਸ ਤਰ੍ਹਾਂ ਸੋਚਦੇ ਸੋਚਦੇ ਹਫਤਾ ਪੂਰਾ ਹੋਣ 'ਚ ਸਿਰਫ ਇੱਕ ਦਿਨ ਬਾਕੀ ਰਹਿ ਗਿਆ। ਉਹ ਇਸ ਤਰ੍ਹਾਂ ਸੋਚਦਾ ਰਿਹਾ ਕਿ ਉਹਦੇ ਪ੍ਰਸ਼ਨ ਬਾਰੇ, ਤੋਂ ਸੋਚਦੇ ਸੋਚਦੇ ਹਫਤਾ ਪੂਰਾ ਹੋਣ 'ਚ ਕੀ ਬਈ ਇੱਕ ਦਿਨ ਬਾਕੀ ਰਹਿ ਗਿਆ। ਬਿਰਬਲ ਨੂੰ ਫਿਕਰਮੰਦ ਵੇਖ ਕੇ ਬੱਚੇ ਨੂੰ ਪੁੱਛਿਆ, ਪਿਤਾ ਜੀ, ਕੀ ਗੱਲ ਹੈ, ਤੁਸੀਂ ਉਦਾਸ ਕਿਉਂ ਹੋ, ਆਪ ਫਿਕਰਮੰਦ ਕਿਉਂ ਹੋ? ਬਿਰਬਲ ਨੇ ਆਪਣੀ ਸਮੱਸਿਆ ਮੁੰਡੇ ਕੋਲ ਦੱਸੀ। ਉਹ ਪ੍ਰਸ਼ਨ ਸੁਣ ਕੇ ਮੁੰਡਾ, ਉਹਨਾਂ ਨੇ ਮੁੰਡੇ ਸਮੱਸਿਆ ਦੱਸੀ। ਪ੍ਰਸ਼ਨ ਸੁਣ ਕੇ ਬਾਲਕ ਬੋਲਿਆ ਕਿ ਉਹਨੇ ਕੀ ਕਿਹਾ, ਪਿਤਾ ਜੀ, ਉਹ ਕਹਾ, ਪਿਤਾ ਜੀ, ਤੁਸੀਂ ਚਿੰਤਾ ਨਾ ਕਰੋ। ਸੰਸਾਰ ਦੇ ਬਾਦਸ਼ਾਹ ਨੂੰ ਕਹਿ ਦੇਣਾ ਕਿ, ਦੱਸ ਦੇਣਾ ਕਿ ਬੁੱਧੀ ਸੰਸਾਰ ਦੀ ਸਭ ਤੋਂ ਵੱਡੀ ਵਸਤੂ ਹੈ। ਸੰਸਾਰ ਦੇ ਵੱਡੇ ਤੋਂ ਵੱਡੇ ਕੰਮ ਬੁੱਧੀ ਨਾਲ ਹੋ ਸਕਦੇ ਹਨ। ਉਹਦੇ ਬਾਅਦ ਕੀ ਹੋਇਆ, ਮੈਂ ਅੱਜ ਦੀ ਕੱਖਿਆ ਵਿੱਚ ਤੁਹਾਨੂੰ ਸਾਰਿਆਂ ਨੂੰ ਦੱਸਾਂਗਾ। तो भाई, ਅਗਲੇ ਦਿਨ ਬਿਰਬਲ ਨੇ ਅਕਬਰ ਕੇ ਪਾਸ ਜਾ ਕੇ ਉਸ ਦੇ ਪੁੱਛੇ ਹੋਏ ਪ੍ਰਸ਼ਨ ਦਾ ਉੱਤਰ ਦੇ ਦਿੱਤਾ ਕਿ ਬੁੱਧੀ ਸਭ ਤੋਂ ਵੱਡੀ ਵਸਤੂ ਹੈ। ਅਗਲੇ ਦਿਨ ਕੀ ਹੋਇਆ ਵੀ, ਜਦੋਂ ਉਹਦੇ ਮੁੰਡੇ ਨੂੰ ਉਹਦੇ ਅਕਬਰ ਦੇ ਪ੍ਰਸ਼ਨ ਦਾ ਉੱਤਰ ਦੇ ਦਿੱਤਾ, ਉਹਨੇ ਕਿਹਾ ਕਿ ਪੁੱਛੇ ਹੋਏ ਪ੍ਰਸ਼ਨ ਦਾ ਉੱਤਰ ਦਿੱਤਾ ਕਿ ਸੰਸਾਰ ਦੀ ਸਭ ਤੋਂ ਵੱਡੀ ਵਸਤੂ ਬੁੱਧੀ ਹੈ। ਬਾਦਸ਼ਾਹ ਬਹੁਤ ਖੁਸ਼ ਹੋਇਆ। ਉਸਨੇ ਤੁਰੰਤ ਇੱਕ ਹੋਰ ਪ੍ਰਸ਼ਨ ਕਰ ਦਿੱਤਾ। ਅੱਛਾ, ਉਹਨਾਂ ਨੇ ਕਿਹਾ, ਅੱਛਾ, ਇਹ ਦੱਸੋ ਕਿ ਬੁੱਧੀ ਦਾ ਭੋਜਨ ਕੀ ਹੈ? ਉਹਨਾਂ ਨੇ ਕਿਹਾ ਕਿ ਪਹਿਲੇ ਵਾਲੇ ਪ੍ਰਸ਼ਨ ਦਾ ਉੱਤਰ ਤੁਸੀਂ ਦੱਸ ਦਿੱਤਾ ਸੀ, ਮੈਂ ਤੁਹਾਨੂੰ ਇੱਕ ਪ੍ਰਸ਼ਨ ਹੋਰ ਪੁੱਛਦਾ ਸੀ, ਆਹ ਦੱਸੋ ਕਿ ਬੁੱਧੀ ਦਾ ਭੋਜਨ ਕੀ ਹੈ? ਇਸ ਦਾ ਉੱਤਰ 2 ਹਫ਼ਤੇ ਵਿੱਚ ਨਾ ਦਿੱਤਾ ਗਿਆ, ਤੈਨੂੰ ਮੌਤ ਦੀ ਸਜ਼ਾ ਦਿੱਤੀ ਜਾਏਗੀ। ਬਾਦਸ਼ਾਹ ਨੇ ਅਕਬਰ ਨੂੰ ਕਿਹਾ, ਬਾਦਸ਼ਾਹ ਅਕਬਰ ਨੇ ਬਿਰਬਲ ਨੂੰ ਕਿਹਾ, ਜੇ ਇਸ ਪ੍ਰਸ਼ਨ ਦਾ ਉੱਤਰ ਤੁਸੀਂ 2 ਹਫ਼ਤੇ ਵਿੱਚ ਨਾ ਦਿੱਤਾ ਤਾਂ ਤੈਨੂੰ ਮੌਤ ਦੀ ਸਜ਼ਾ ਦਿੱਤੀ ਜਾਵੇਗੀ। ਬਿਰਬਲ ਸਾਹਮਣੇ ਇੱਕ ਹੋਰ ਸਮੱਸਿਆ ਖੜੀ ਹੋ ਗਈ। ਉਹ ਘਰ ਆ ਗਿਆ। ਬਾਲਕ ਨੇ ਬਿਰਬਲ ਨੂੰ ਉਦਾਸ ਵੇਖ ਕੇ ਸਮਝਿਆ ਕਿ ਬਾਦਸ਼ਾਹ ਨੂੰ ਸਾਡਾ ਜਵਾਬ ਪਸੰਦ ਨਹੀਂ ਆਇਆ। ਜਦੋਂ ਉਹਨੂੰ ਦੱਸਿਆ ਕਿ 2 ਹਫ਼ਤਿਆਂ ਦਾ ਟਾਈਮ ਦਿੱਤਾ ਸੀ, ਇਹ ਨਹੀਂ ਉੱਤਰ ਦੇ ਦਿੱਤਾ ਤੇ ਤੁਹਾਨੂੰ ਮੌਤ ਦੀ ਸਜ਼ਾ ਦਿੱਤੀ ਜਾਏਗੀ। ਆਹ ਵੇਖ ਕੇ ਬਿਰਬਲ ਬੜਾ ਪਰੇਸ਼ਾਨ ਹੋਇਆ, ਘਰ ਆ ਗਿਆ। ਬਿਰਬਲ ਨੂੰ ਪਰੇਸ਼ਾਨ ਵੇਖ ਕੇ ਉਹਦੇ ਮੁੰਡੇ ਨੂੰ ਸਮਝਿਆ ਕਿ ਬਾਦਸ਼ਾਹ ਨੂੰ ਸਾਡਾ ਜਵਾਬ ਪਸੰਦ ਨਹੀਂ ਆਇਆ। ਬਾਲਕ ਦੁਖੀ ਹੋ ਕੇ ਬੋਲਿਆ, ਪਿਤਾ ਜੀ, ਬਾਦਸ਼ਾਹ ਨੂੰ ਉੱਤਰ ਪਸੰਦ ਨਹੀਂ ਆਇਆ, ਜਿਸ ਕਰਕੇ ਆਪ ਉਦਾਸ ਹੋ। ਬਿਰਬਲ ਨੇ ਕੀ ਕਿਹਾ? ਮੁੰਡੇ ਕੋਲ ਬਾਦਸ਼ਾਹ ਦਾ ਦੂਜਾ ਪ੍ਰਸ਼ਨ ਦੱਸਿਆ। ਬੱਚੇ ਨੇ ਉੱਤਰ ਸਮਝਿਆ ਤੇ ਉਸ ਨੂੰ ਬਿਰਬਲ ਨੂੰ ਕਿਹਾ ਕਿ ਬੁੱਧੀ, ਪਿਤਾ ਜੀ, ਇਹਦਾ ਉੱਤਰ ਹੈਗਾ ਕਿ ਬੁੱਧੀ ਚਿੰਤਾ ਖਾਂਦੀ ਹੈ। ਜਿਹੜੇ ਬੁੱਧੀਮਾਨ ਹਨ, ਉਹ ਹੀ ਨਿਸ਼ਚਿੰਤ ਰਹਿੰਦੇ। ਉਹਨਾਂ ਨੇ ਕਿਹਾ ਕਿ ਬੁੱਧੀ ਚਿੰਤਾ ਖਾਂਦੀ ਹੈ, ਜਿਹੜੇ ਬੁੱਧੀਮਾਨ ਹੈ ਉਹ ਨਿਸ਼ਚਿੰਤ ਰਹਿੰਦੇ ਹੈ। ਬਾਲਕ ਨੇ ਆਪਣੇ ਉੱਤਰ ਨੂੰ, ਬਿਰਬਲ ਨੇ ਆਪਣੇ ਪੁੱਤਰ ਨੂੰ ਕੀ ਬਈ ਸ਼ਾਬਾਸ਼ ਦਿੱਤੀ ਤੇ ਬਾਦਸ਼ਾਹ ਦੇ ਪਾਸ ਜਾ ਕੇ ਦੂਜੇ ਪ੍ਰਸ਼ਨ ਦਾ ਉੱਤਰ ਦੇ ਦਿੱਤਾ। ਉਹਨਾਂ ਨੇ ਕਿਹਾ ਕਿ ਬਿਰਬਲ ਨੇ ਉੱਤਰ ਸੁਣੀ ਆਪਣੇ ਮੁੰਡੇ ਦੇ ਕੋਲ, ਤੋਂ ਉਹਨਾਂ ਨੇ ਆਪਣੇ ਪੁੱਤਰ ਨੂੰ ਸ਼ਾਬਾਸ਼ ਦਿੱਤੀ ਤੇ ਬਾਦਸ਼ਾਹ ਪਾਸ ਜਾ ਕੇ ਦੂਜੇ ਪ੍ਰਸ਼ਨ ਦਾ ਉੱਤਰ ਦੇ ਦਿੱਤਾ। ਬਾਦਸ਼ਾਹ ਬਹੁਤ ਖੁਸ਼ ਹੋਇਆ, ਪ੍ਰਸੰਨ ਹੋਇਆ, ਖੁਸ਼ ਹੋਇਆ। ਬਾਦਸ਼ਾਹ ਬੋਲਿਆ, ਚੰਗਾ, ਤੁਸੀਂ ਜਾਓ ਤੇ ਇਹ ਪਤਾ ਕਰੋ, ਤੁਸੀਂ ਘਰ ਜਾਓ, ਇਹ ਪਤਾ ਕਰੋ ਕਿ ਬੁੱਧੀ ਕੀ ਪੀਂਦੀ ਹੈ।
ਉਹਨਾਂ ਨੇ ਫਿਰ ਇੱਕ ਹੋਰ ਪ੍ਰਸ਼ਨ ਦੱਸ ਦਿੱਤਾ ਬੀਰਬਲ ਦੇ ਕੋਲ। ਬੀਰਬਲ ਫਿਰ ਫਿਕਰ 'ਚ ਪੈ ਗਿਆ। ਉਹ ਇਸ ਸੋਚ ਵਿੱਚ ਪੈ ਗਿਆ ਕਿ ਪਹਿਲੇ ਦੋ ਪ੍ਰਸ਼ਨਾਂ ਦੇ ਉੱਤਰ ਉਸ ਬਾਲਕ ਨੇ ਦੇ ਦਿੱਤੇ, ਪਰ ਜੇ ਉਸ ਦਾ ਉੱਤਰ ਨਾ ਦੇ ਸਕਿਆ ਤਾਂ ਫਿਰ ਕੀ ਹੋਏਗਾ? ਉਹਨਾਂ ਕਿਹਾ ਕਿ ਪਹਿਲੇ ਦੋ ਪ੍ਰਸ਼ਨਾਂ ਦੇ ਉੱਤਰ ਤੁਸੀਂ ਮੁੰਡੇ ਨੂੰ ਦੇ ਦਿੱਤੇ, ਜੇ ਇਹਦਾ ਉੱਤਰ ਨਾ ਦੇ ਸਕਿਆ ਤਾਂ ਉਹਦਾ ਕੀ ਹੋਏਗਾ? ਇਹ ਸੋਚ ਸੋਚ ਕੇ ਸੋਚ ਵਿਚਾਰ ਸੋਚ ਵਿੱਚ ਪੈ ਗਿਆ ਕੌਣ? ਬੀਰਬਲ। ਇਸ ਸੋਚ ਵਿਚਾਰ 'ਚ ਡੁੱਬਿਆ ਹੋਇਆ ਬੀਰਬਲ ਜਦ ਘਰ ਪਹੁੰਚਿਆ ਤਾਂ ਬਾਲਕ ਨੇ ਫਿਰ ਪੁੱਛਿਆ, ਪਿਤਾ ਜੀ, ਹੁਣ ਕੀ ਹੋਇਆ? ਉਹਨੂੰ ਕਿ ਅਬ ਕੀ ਹੋਇਆ ਪਿਤਾ ਜੀ? ਬੀਰਬਲ ਨੇ ਬਾਦਸ਼ਾਹ ਦਾ ਇੱਕ ਹੋਰ ਪ੍ਰਸ਼ਨ ਬਾਰੇ ਦੱਸਿਆ। ਮੁੰਡੇ ਕੋਲ ਬਾਦਸ਼ਾਹ ਦੇ ਇੱਕ ਹੋਰ ਪ੍ਰਸ਼ਨ ਬਾਰੇ ਦੱਸਿਆ ਤਾਂ ਬਾਲਕ ਬੋਲਿਆ, ਬੁੱਧੀ ਕ੍ਰੋਧ ਪੀਂਦੀ ਹੈ। ਕਿ ਬੁੱਧੀ ਕ੍ਰੋਧ ਨੂੰ ਪੀਂਦੀ ਹੈ? ਬੁੱਧੀਮਾਨ ਮਨੁੱਖ ਹੀ ਕ੍ਰੋਧ ਪੀ ਸਕਦਾ ਹੈ। ਉਹ ਕਹਿੰਦਾ, ਪਿਤਾ ਜੀ, ਬੁੱਧੀ ਕ੍ਰੋਧ ਪੀਂਦੀ ਹੈ, ਜਿਹੜੇ ਬੁੱਧੀਮਾਨ ਹੁੰਦੇ ਉਹੀ ਕ੍ਰੋਧ ਨੂੰ ਪੀ ਸਕਦਾ ਹੈ। ਨਿਰਬੁੱਧੀ ਤਾਂ ਗੱਲਾਂ ਗੱਲਾਂ ਤੇ ਕ੍ਰੋਧਵਾਨ ਹੋ ਜਾਂਦਾ ਹੈ। ਬੀਰਬਲ ਨੇ ਇਸ ਦਾ ਉੱਤਰ ਅਕਬਰ ਨੂੰ ਜਾ ਕੇ ਦੱਸਿਆ ਤਾਂ ਜਵਾਬ ਸੁਣ ਕੇ ਬਹੁਤ ਖੁਸ਼ ਹੋਇਆ ਤੇ ਬੀਰਬਲ ਨੂੰ ਬਹੁਤ ਸਾਰਾ ਇਨਾਮ ਦਿੱਤਾ। ਬੀਰਬਲ ਨੂੰ ਬਹੁਤ ਸਾਰਾ ਇਨਾਮ ਦਿੱਤਾ। ਵਿਦਿਆਰਥੀਓ, ਸਾਡੀ ਅੱਜ ਦੀ ਇਹ ਪੱਠ ਦਾ ਸਾਰ ਬੁੱਧੀਮਾਨ ਬਾਲਕ ਲੋਕ ਕਥਾ ਇੱਥੋਂ ਸਮਾਪਤ ਹੋਈ ਸੀ। ਦੇ ਇਹਦੇ ਪੱਠ ਦੇ ਸਾਰ ਬਾਰੇ ਹੋਰ ਮੈਂ ਤੁਹਾਨੂੰ ਅੱਗੇ ਵਾਲੀ ਕੱਖਿਆ ਵਿੱਚ ਦੱਸਾਂਗਾ। ਮੈਨੂੰ ਲੱਗਦਾ ਹੈ ਤੁਹਾਨੂੰ ਅੱਜ ਦੀ ਕੱਖਿਆ ਚੰਗੀ ਲੱਗੀ ਹੋਏਗੀ। ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਣਾ ਚਾਹੁੰਦਾ ਸੀ। Punjabi ਪਾਠ ਪੁਸਤਕ ਜੇ Punjabi ਦਾ ਹਰਿਆਣਾ ਬੋਰਡ ਦੀ ਮੌਲਿਕ ਸਿੱਖਿਆ ਵਿਭਾਗ ਹਰਿਆਣਾ ਦੀ ਬੁੱਕ ਪਹਿਲਾ ਪੜਾਅ, ਦੂਜਾ ਪੜਾਅ ਦਾ ਜਿਹੜਾ ਸਾਰਾ ਸਿਲੇਬਸ ਹੈ, ਮੈਂ ਤੁਹਾਨੂੰ ਸਾਰਿਆਂ ਨੂੰ, ਤੁਸੀਂ ਮੇਰੇ ਚੈਨਲ ਪਰ ਤੁਸੀਂ ਵੇਖ ਸਕਦੇ ਹੋ। ਤੇ ਸਾਡੀ ਤੀਜੀ ਕਿਤਾਬ ਸ਼ੁਰੂ ਹੋਈ ਸੀ ਉਡਾਣ, 8ਵੀਂ ਜਮਾਤ ਦੀ ਆ ਕਿਤਾਬ ਮੌਲਿਕ ਸਿੱਖਿਆ ਵਿਭਾਗ ਦੁਆਰਾ ਲਿਖਿਤ, ਇਹਦਾ ਤੀਜਾ ਲੈਸਨ ਸਾਡਾ ਚੱਲਿਆ ਹੋਇਆ ਸੀ। ਤੇ ਇਹਦੇ ਬਾਰੇ ਵੀ ਮੈਂ ਪਹਿਲੀ ਦੋ ਕੱਖਿਆ ਵਿੱਚ ਦੱਸਿਆ ਸੀ ਤੀਜੇ ਲੈਸਨ ਬਾਰੇ, ਜਿਹੜੇ ਉਹ ਅੱਗੇ ਵਾਲੀ ਕੱਖਿਆ ਵਿੱਚ ਹੋਰ ਦੱਸਾਂਗਾ। ਤੇ ਅੱਜ ਦੀ ਕੱਖਿਆ ਵੇਖਣ ਲਈ ਤੁਹਾਡੇ ਸਾਰਿਆਂ ਦਾ ਧੰਨਵਾਦ ਜੀ। ਜੀ ਆਇਆਂ ਨੂੰ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। Pind Di life ਤੇ ਮਾਂ ਬੋਲੀ Punjabi ਚੈਨਲ ਨੂੰ ਵਿਦਿਆਰਥੀਓ ਵੱਧ ਤੋਂ ਵੱਧ ਲਾਈਕ ਕਰੇ, ਸ਼ੇਅਰ ਕਰੇ ਤੇ ਨਵੀਂ ਵੀਡੀਓ ਸਮੇਂ ਸਿਰ ਲੈਣ ਲਈ ਘੰਟੀ ਦੇ ਬਟਨ ਨੂੰ ਪ੍ਰੈਸ ਕਰੇ ਜੀ। ਧੰਨਵਾਦ ਜੀ। ਜੀ ਆਇਆਂ ਨੂੰ।